ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਸੁਰਿੰਦਰ ਸਿੰਘ ਕਲੇਰ, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Kaler Punjab farm. ਦੋਸਤੋ, ਤੁਹਾਡੇ ਵਾਸਤੇ ਅਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਬਹੁਤ ਸ਼ਾਨਦਾਰ ਸ਼ਾਨਦਾਰ ਕਿਸਾਨਾਂ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਆ ਇਸ ਚੈਨਲ ਦੇ ਉੱਪਰ। ਪੂਰੇ ਪੰਜਾਬ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਬਰੀਡ ਦੇ ਨਾਲ ਜਿਹੜਾ ਕੰਮ ਕਰਦਾ ਹੈਗਾ, ਉਹਨਾਂ ਨਾਲ ਮੁਲਾਕਾਤ ਕਰਾਉਂਦੇ ਹਾਂ ਤੁਹਾਡੀ। ਤਾਂ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਬਹਿਮਣ ਦੀਵਾਨਾ ਪਿੰਡ ਹੈ, ਜ਼ਿਲ੍ਹਾ ਬਠਿੰਡਾ, ਤੇ ਵੀਰ ਜੀ ਦਾ ਨਾਮ ਹੈਗਾ ਰਣਜੀਤ ਸਿੰਘ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਰਣਜੀਤ ਜੀ ਤੁਹਾਨੂੰ ਦੱਸਣਗੇ, ਮਤਲਬ ਅੱਜ ਦਾ ਜਿਹੜਾ ਬਲੌਗ ਹੈ ਇੱਕ ਤੁਹਾਡੇ ਵਾਸਤੇ ਸਿੱਖਣ ਦਾ ਮਾਧਿਅਮ ਹੈਗਾ। ਬਹੁਤ ਸਾਰੀ ਇਹਨਾਂ ਕੋਲੇ ਜਿਹੜੀ ਹੈਗੀ ਆ ਮੱਝਾਂ ਦੀ ਗਿਣਤੀ ਬਹੁਤ ਜ਼ਿਆਦਾ ਹੈਗੀ ਹੈ। ਵੀਰ ਜੀ ਨੂੰ ਮੈਂ ਕਹੂੰਗਾ ਦਿਖਾਓਗੇ ਤੁਸੀਂ ਨੂੰ, ਤਾਂ ਅੱਜ ਤੁਸੀਂ ਸਿੱਖ ਸਕਦੇ ਹੋ ਕਿੰਨੇ ਟਾਈਮ ਤੋਂ ਵੀਰ ਜੀ ਨੇ ਕੰਮ ਸ਼ੁਰੂ ਕੀਤਾ ਹੈ ਤੇ ਤੁਸੀਂ ਇਸ ਤਰ੍ਹਾਂ ਕਿਵੇਂ ਅੱਗੇ ਵੱਧ ਸਕਦੇ ਹੋ। ਤਾਂ ਨੀਚੇ ਰਣਜੀਤ ਸਿੰਘ ਜੀ ਦੇ ਨੰਬਰ ਵੀ ਚੱਲ ਰਹੇ ਆ, ਤੁਸੀਂ ਇਹਨਾਂ ਤੋਂ ਹਰ ਇੱਕ ਸੰਭਵ ਜਾਣਕਾਰੀ ਵੀ ਲੈ ਸਕਦੇ ਹੋ, ਕਿਸ ਤਰ੍ਹਾਂ ਦੀਆਂ ਮੱਝਾਂ ਹੁੰਦੀਆਂ, ਕਿਸ ਤਰ੍ਹਾਂ ਦੀਆਂ ਜਾਣਕਾਰੀ ਪੂਰੀ ਤੁਹਾਨੂੰ ਵੀ, ਜਦੋਂ ਪਸ਼ੂ ਬਿਮਾਰ ਹੁੰਦਾ ਤਾਂ ਕਿਹੜੀ ਕਿਹੜੀ ਚੀਜ਼ਾਂ ਦੀ ਸਾਵਧਾਨੀ ਵਰਤਣੀ ਚਾਹੀਦੀ ਹੈ, ਕਿਹੜੇ ਮੌਸਮ 'ਚ ਕਿਵੇਂ ਪਸ਼ੂਆਂ ਨੂੰ ਰੱਖਣਾ ਚਾਹੀਦਾ ਹੈਗਾ।
ਹਾਂਜੀ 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 ਹਾਂਜੀ
ਤੇ ਰਣਜੀਤ ਸਿੰਘ ਜੀ, ਮਤਲਬ ਇਹ ਕਿੰਨੇ ਸਮੇਂ ਤੋਂ ਆਪਾਂ ਇਹ ਜਦੋਂ ਸ਼ੁਰੂ ਕੀਤਾ ਕੰਮ, ਉਦੋਂ ਕਿੰਨੀਆਂ ਮੱਝਾਂ ਆਪਣੇ ਕੋਲ ਹੁੰਦੀਆਂ ਸੀ?
ਹਾਂ ਹਾਂਜੀ। ਆਪਣੇ ਕੋਲੇ ਜੀ ਜਦੋਂ ਜੀ ਅਸੀਂ ਅਲੱਗ ਅਲੱਗ ਹੋ ਗਏ ਭਰਾ ਭਰਾ, ਪਹਿਲਾਂ ਤਾਂ ਆਪਣਾ ਪੁਰਾਣਾ ਕੰਮ ਸੀ, ਫਿਰ ਆਪਾਂ ਨੂੰ ਅੱਠ ਦਸ ਮੱਝਾਂ ਆ ਗਈਆਂ, ਸੱਤ ਕੁ, ਤੇ ਉਸ ਤੋਂ ਬਾਅਦ ਫਿਰ ਵੱਧ ਗਈਆਂ, ਕੋਈ ਮੱਝਾਂ ਲਈਆਂ, ਕੋਈ ਇਕੱਠੀਆਂ ਹੋ ਗਈਆਂ।
ਠੀਕ ਹੈ ਜੀ। ਠੀਕ ਹੈ ਜੀ। ਕਿਹੜੇ ਸਾਲ ਦੀ ਗੱਲ ਹੈ?
ਇਹ ਮੰਨ ਲਓ ਜੀ ਸੱਤ ਕੁ ਦੀ ਗੱਲ ਆ ਜੀ, ਦੋ ਹਜ਼ਾਰ ਸੱਤ ਦੇ ਅਸੀਂ ਅਲੱਗ ਹੋਏ ਹਾਂ।
ਦੋ ਹਜ਼ਾਰ ਸੱਤ ਦੇ ਵਿੱਚ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਵੀ ਸੱਤ ਦੇ ਵਿੱਚ ਸਾਡੇ ਕੋਲ ਅੱਠ ਸੱਤ ਮੱਝਾਂ ਸੀ।
ਠੀਕ ਹੈ,
ਹਾਂ, ਉਸ ਤੋਂ ਬਾਅਦ ਫਿਰ ਕੱਟੀਆਂ ਕੁੱਟੀਆਂ ਤਿਆਰ ਹੋ ਕੇ ਅਸੀਂ ਆਪਦੀਆਂ ਕੱਟੀਆਂ ਕੁੱਟੀਆਂ ਤਿਆਰ ਕਰਦੇ ਹਾਂ।
ਠੀਕ ਹੈ ਜੀ।
ਕਿਉਂ ਨਹੀਂ ਵੀ ਅਸੀਂ ਮੁੱਲ ਮੁੱਲ ਘੱਟ ਹੀ ਲੈਂਦੇ ਹਾਂ ਨਾ ਵੇਚਦੇ ਨਾ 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 ਜੀ, ਆਪਣੇ ਹਾਂਜੀ ਹਾਂਜੀ ਹਾਂਜੀ।
ਨਾ ਤੁਸੀਂ ਵੇਚਦੇ ਹੋ, ਨਾ ਅਸੀਂ ਖਰੀਦਦਾਰੀ ਕਰਦੇ ਹੋ, ਤੁਸੀਂ ਆਪਣਾ ਹੀ ਵਧੀਆ ਬਰੀਡ ਬਣਾਉਂਦੇ ਹੋ ਤੇ ਉਹਦੇ ਚ ਸਿਸਟਮ ਹੈਗੇ। ਤੇ ਜਿੰਨੀਆਂ ਇਹ ਆਪਣੇ ਕੋਲ ਟੋਟਲ ਗਿਣਤੀ ਕਿੰਨੀ ਹੋ ਅੱਜ ਮੱਝਾਂ ਕਿੰਨੀਆਂ?
ਆਪਣੇ ਸਾਰੀਆਂ ਜੀ ਪੈਂਹਠ ਸੱਤਰ ਮੱਝਾਂ ਹੋਣਗੀਆਂ ਤੇ ਤੀਹ ਗਾਈਆਂ ਹੋਣਗੀਆਂ ਜੀ।
ਠੀਕ ਹੈ, ਇੱਕ ਗਾਈਆਂ ਗਈਆਂ।
ਹਾਂਜੀ।
ਤੇ ਇਹਦਾ ਫਿਰ ਜਿਹੜਾ ਹੈਲਥ ਦਾ ਕਿਵੇਂ ਰੱਖਦੇ ਹੋ, ਵੀ ਇੱਕ ਡਾਕਟਰ ਤੁਹਾਡਾ ਰੱਖਿਆ ਹੋਇਆ ਬਕਾਇਦਾ, ਉਹ ਸਾਰਾ ਚੈੱਕਅਪ ਕਰ
ਨਾ ਜੀ, ਉਹ ਡਾਕਟਰ ਡਾਕਟਰ ਇਸ ਦਾ ਮਾੜਾ ਮੋਟਾ ਆਪ ਹੀ ਕਰ ਲੈਂਦੇ ਹਾਂ, ਦੇਸੀ ਆਪ ਹੀ ਕਰ ਲੈਂਦੇ ਹਾਂ।
ਆਪ ਹੀ ਕਰ ਦਿੰਦੇ? ਠੀਕ ਹੈ।
ਹਾਂਜੀ
ਤੇ ਮੌਸਮ ਜਦੋਂ ਚੇਂਜ ਹੁੰਦਾ ਹੈ ਤਾਂ ਉਦੋਂ ਕਿਹੜੀ ਕਿਹੜੀਆਂ ਸਾਵਧਾਨੀਆਂ ਤੁਸੀਂ ਰੱਖਦੇ ਹੋ, ਜਿਵੇਂ ਸਰਦੀ ਦਾ ਮੌਸਮ ਸ਼ੁਰੂ ਹੋ ਗਿਆ ਤਾਂ?
ਹਾਂਜੀ ਹਾਂ- ਹਾਂਜੀ, ਸਰਦੀ ਦਾ ਮੌਸਮ ਹੋ ਗਿਆ ਜੀ, ਉਵੇਂ ਪਸ਼ੂਆਂ ਨੂੰ ਖਾਣਾ ਦਾਣਾ ਵੀ ਉਸ ਤਰੀਕੇ ਨਾਲ, ਪਾਣੀ ਘੱਟ ਕਰੜਾ ਦਾਣਾ ਪਾਤਾ, ਜਾਂ ਜਿਵੇਂ ਜੀ ਵੀ ਉਸ ਹਿਸਾਬ ਨਾਲ ਚਾਰ ਚੂਰ ਚਾਰਜ ਚੱਲ ਜਾਂਦਾ, ਚਾਰਜ ਪਾਉਣ ਲੱਗ ਜਾਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਗਰਮੀ ਦੇ ਵਿੱਚ ਚਾਰ ਅਸੀਂ ਬੰਦ ਕਰ ਦਿੰਦੇ ਹਾਂ, ਬੰਦ ਕਰ ਦਿੰਦੇ ਹਾਂ।
ਚਾਰ ਗਰਮੀ 'ਚ ਤੁਸੀਂ ਬੰਦ ਕਰ ਦਿੰਦੇ ਹੋ,
ਅਸੀਂ ਵਿਸਾਖ ਤੋਂ ਬਾਅਦ ਚਾਰ ਬੰਦ ਕਰ ਦਿੰਦੇ ਹਾਂ।
ਚਾਰ ਬੰਦ ਕਰ ਦਿੰਦੇ ਹੋ।
ਹਾਂਜੀ।
ਠੀਕ ਹੈ ਜੀ। ਤਾਂ ਦੋਸਤੋ, ਬਣੇ ਰਹੋ ਵੀਡੀਓ ਦੇ ਨਾਲ, ਅੱਜ ਤੁਹਾਨੂੰ ਸਾਰੇ ਤਰ੍ਹਾਂ ਦੀਆਂ ਮੱਝਾਂ ਆਪਾਂ ਦਿਖਾਵਾਂਗੇ ਔਰ ਤੁਸੀਂ ਉਹਨੂੰ ਕਿਸ ਤਰ੍ਹਾਂ ਅੱਗੇ ਤੱਕ ਲੈ ਕੇ ਜਾ ਸਕਦੇ ਹੋ, ਸਾਰਾ ਡਿਟੇਲ ਆਪਾਂ ਦੇਵਾਂਗੇ ਜੀ। ਬਹੁਤ ਸ਼ਾਨਦਾਰ ਸ਼ਾਨਦਾਰ ਦੋਸਤੋ ਮੱਝਾਂ ਦੀ ਕੈਟਾਗਰੀ ਪੂਰਾ।
ਹਾਂ ਵੀ ਸਾਹਣ ਆ ਜੀ,
ਠੀਕ ਹੈ ਜੀ। ਅੱਛਾ, ਇਹ ਸਪੈਸ਼ਲੀ ਆਪਣਾ ਸਾਹਨ ਹੈਗਾ। ਠੀਕ ਹੈ, ਠੀਕ ਹੈ। ਇਹ ਮਤਲਬ ਕਿੰਨੀ ਇਹਦੀ ਉਮਰ ਵਗੈਰਾ ਕਿੰਨੀ ਹੈ?
ਐ ਨਹੀਂ, ਇਹ ਛੇ ਕੁ ਸਾਲ ਦੀ ਉਮਰ ਹੋਊ ਜੀ।
ਛੇ ਸਾਲ ਦੀ ਹੈਗੀ।
ਹਾਂਜੀ
ਬਹੁਤ ਸ਼ਾਨਦਾਰ।
ਹਾਂ
ਮਤਲਬ ਕਈ ਵਾਰ ਆ ਕੇ ਤੁਹਾਡੇ ਕੋਲ ਕਿਹਾ ਹੋ ਵੀ ਸਾਨੂੰ ਦੇ ਦਿਓ ਇਹ, ਕਿੰਨੀ ਕੁ ਇਹਦੀ ਕੀਮਤ ਜੇ ਆਪਾਂ ਲਾਈ ਅੱਜ ਜੀ?
ਹਾਂ, ਸਾਨੂੰ ਬਹੁਤ ਵਾਰੀ ਆਖਿਆ ਜੀ।
ਕੀਮਤ
ਨਾ ਕੀਮਤ ਜੀ ਮੰਨ ਲਾ ਜੀ ਸੱਤ ਲੱਖ ਨੂੰ ਇਹਦਾ ਲਾ ਕੇ ਸੀ, ਅਸੀਂ ਕੀਮਤ ਕੋਈ ਰੱਖੀ ਨਹੀਂ ਜੀ, ਅਸੀਂ ਵੇਚਣਾ ਹੀ ਨਹੀਂ ਇਹ।
ਵੇਚਣਾ ਨਹੀਂਗਾ।
ਨਾ ਜੀ।
ਬਹੁਤ ਸੋਹਣਾ। ਦੇਖੋ ਦੋਸਤੋ, ਅੱਖਾਂ ਵਗੈਰਾ ਬਹੁਤ ਸੋਹਣਾ ਜਿਵੇਂ ਆਪਾਂ ਦੇਖੀਏ ਤਾਂ ਨੀਲਮ ਨਸਲ ਦੇ ਵਿੱਚ ਹੈ।
ਹਾਂ ਹੂੰ। ਇਹ ਇਹ ਨੀਲਮ ਨਸਲ ਆ ਜੀ, ਨੀਲਮ ਨਸਲ। ਹਾਂ ਹਾਂ ਆਪਣੇ ਪੰਜਾਬ 'ਚ ਕਿਤੇ ਸਿੱਧੀ ਮਿਲਦੀ ਨਹੀਂ ਨੀਲਮ ਨਸਲ, ਜਾਂ ਮੋਹਰਾ ਬਲੂ ਜਾਂ ਆਪਣਾ ਜੀ ਦੂਜੀ ਮਿਲ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਆ ਜਾਓ।
ਨੀਲਮ ਨਸਲ ਕਿਤੇ ਕਿ ਪੰਜਾਬ।
ਬਹੁਤ ਸ਼ਾਨਦਾਰ ਦੋਸਤੋ, ਵਧੀਆ ਫਾਰਮ ਹਾਊਸ ਬਣਾਇਆ ਹੋਇਆ ਹੈਗਾ। ਤੇ ਰਣਜੀਤ ਜੀ, ਕਿੰਨੇ ਕ ਬੰਦਾ ਜਿਵੇਂ ਨਵਾਂ ਸ਼ੁਰੂ ਕਰਨਾ ਚਾਹੁੰਦਾ ਕੋਈ ਕੰਮ ਆਪਣਾ, ਤੇ ਕਿੰਨੇ ਕ ਪੈਸਾ ਨਾਲ ਮਤਲਬ ਇਹ ਸ਼ੁਰੂ ਕਰ ਸਕਦਾ ਕੰਮ?
ਹਾਂਜੀ, ਜੇ ਪੈਸੇ ਤਾਂ ਆਇਆ ਜੀ, ਜੇ ਪੱਚੀ ਤੀਹ ਪਸ਼ੂ ਪਾਏ ਤਾਂ ਜੀ ਤੀਹ ਪੈਂਤੀ ਲੱਖ ਤਾਂ ਲੱਗ ਹੀ ਜਾਂਦਾ ਹੈ ਜੀ।
ਤੀਹ ਪੈਂਤੀ ਲੱਖ ਰੁਪਏ ਲੱਗ ਜਾਂਦਾ।
ਹਾਂ,
ਤੇ ਸਰਕਾਰ ਵੱਲੋਂ ਵੀ ਕੋਈ ਸਹੂਲਤ ਹੈਗੀ ਹੈ, ਮਤਲਬ ਉਹਦੇ ਚੋਂ ਸਬਸਿਡੀਆਂ ਵਗੈਰਾ ਕੰਮ?
ਸਰਕਾਰ ਨੇ ਜੀ, ਸਰਕਾਰ ਜੀ, ਸਰਕਾਰ ਤਾਂ ਜੀ ਮੈਂ ਤਾਂ ਆਪਾਂ ਲਿਆ ਨਹੀਂ ਲੋਨ ਲੂਣ ਜੀ।
ਠੀਕ ਹੈ ਜੀ,
ਉਹ ਇਹਦਾ ਲੋਨ ਦਾ ਬੀਮੇ ਪਾਤੇ, ਉਹ ਪਾਤੇ, ਵਿਆਜ ਪਾਤੇ, ਤੇ ਫਿਰ ਬੰਦਾ ਜੀ ਉਹ ਹਿਸਾਬ 'ਚ ਨਹੀਂ ਆਉਂਦਾ ਫਿਰ। ਫਿਰ ਜਿਹਨੇ ਦੁੱਧ ਦੀ ਆਮਦਨ ਉਹ ਵੀ ਵਿਆਜ 'ਚ ਹੀ ਜਾਂਦੀ ਆ ਉਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਤੇ ਜਿਵੇਂ ਆਹ ਮੱਝਾਂ ਆਪਾਂ ਦੇਖ ਰਹੇ ਹੈਗੇ, ਇਹ ਜਿਵੇਂ ਕਿੰਨੇ ਕਿੰਨੇ ਇੰਨੇ ਰੁਪਏ ਵਾਲੀਆਂ ਮੱਝਾਂ ਨੇ ਤਕਰੀਬਨ ਜੇ ਆਪਾਂ ਦੇਖੀਏ ਤਾਂ, ਰੇਟ ਜੇ ਆਪਾਂ ਛੋਟਾ ਜਿਹਾ ਲਾਈਏ ਆਪਾਂ?
ਹਾਂਜੀ ਹਾਂਜੀ ਹੈਂ ਹਾਂ, ਰੇਟ ਇਹ ਤਾਂ ਜੀ ਦ- ਦੱਬਾ ਕੱਢ ਗਈ ਸੀ ਤੇ ਇਹ ਦੱਬਾ ਕੱਢਣ ਕਰਕੇ ਹੁਣ ਦੁਬਾਰਾ ਸੰਭਰਿਆ, ਤਾਂ ਹੀ ਤਾਂ ਮੈਂ ਚੱਲ ਵੀ ਨਾਲ ਹੀ ਪਾਲ ਲਾਂਗੇ ਵੀ ਅਸੀਂ ਵੇਚਦੇ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਵੀ ਉਹ ਮੈਂ ਇਹੀ ਮੈਂ ਵੀ ਜਸੂ ਪੇ ਡੇਢ ਲੱਖ ਤੋਂ ਉੱਤੇ ਉੱਤੇ ਜਾਂਦੀ।
ਠੀਕ ਹੈ ਜੀ।
ਹਾਂ ਹਾਂ, ਇਹ ਵੀ ਡੇਢ ਦੋ ਦੋ ਲੱਖ ਦੇ ਰੇਟ ਨਾਲ ਜਾਊ।
ਤੇ ਆਹ ਦੂਸਰੀ ਜਿਹੜੀ ਹੈਗੀ ਹੈ, ਇਹ ਇਹਨਾਂ ਚੋਂ ਇਹ ਕਿੰਨੇ ਸੂਏ ਹੈਗੀ ਜਿਹੜੀ ਦੂਜੀ ਹੈ?
ਇਹ ਦੂਜੀ ਦੂਜੇ ਸੂਏ ਸੂਗੀ, ਉਹ ਵੀ ਤੀਜੇ ਸੂਏ ਸੂਗੀ।
ਠੀਕ ਹੈ ਜੀ।
ਹੂੰ।
ਜਿਹੜੇ ਦੂਜੇ ਸੂਏ ਆ, ਕਿੰਨਾ ਦੁੱਧ ਹੈ ਥੱਲੇ?
ਇਹ ਦੁੱਧ ਚੌਦਾਂ ਲੀਟਰ ਦੁੱਧ ਦਿੰਦੀ ਰਹੀ ਹੈ, ਪਹਿਲੇ ਸੂਏ ਬਾਰਾਂ ਤੇਰਾਂ ਲੀਟਰ ਦਿੰਦੀ ਰਹੀ ਹੈ, ਚੌਦਾਂ ਪੰਦਰਾਂ ਕਿਲੋ ਦੁੱਧ।
ਠੀਕ ਹੈ ਜੀ।
ਹੂੰ।
ਤੇ ਆਹ ਤੀਸਰੀ?
ਇਹ ਤੀਸਰੀ ਪੰਜ ਪੰਜਵੇਂ ਛੇਵੇਂ ਸੂਏ ਸੂਗੀ।
ਠੀਕ ਹੈ,
ਹਾਂ, ਇਹ ਵੀ ਦਿੰਦੀ ਰਹੀ ਹੈ ਬਾਰਾਂ ਤੇਰਾਂ ਕਿਲੋ ਦੁੱਧ ਜੀ।
ਠੀਕ ਹੈ।
ਹੂੰ।
ਤੇ ਉਹ ਜਿਵੇਂ ਪਰਲੀ ਬੜੀ, ਹਾਂ, ਇਹ ਦੇਖਣ ਨੂੰ ਤਾਂ ਕਮਜ਼ੋਰ ਜਿਹੀ ਲੱਗਦੀ ਹੈ ਹਨਾ, ਤੇ ਵੀਹ ਕਿਲੋ ਹੈਗਾ।
ਪਹਿਲੀ ਵੇ- ਵੇਖਣ ਚ ਲੱਸੀ ਲੱਗਦੀ ਹੈ ਜੀ, ਦੁੱਧ ਦੁੱਧ ਅਠਾਰਾਂ ਵੀਹ ਕਿਲੋ ਦਿੰਦੀ ਆ ਦੋਨਾਂ ਨੂੰ। ਹਾਂ, ਦੁੱਧ ਵੀਹ- ਦੁੱਧ ਵੀਹ ਕਿਲੋ ਹੈਗਾ ਇਹ ਥੱਲੇ। ਹਾਂਜੀ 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 ਹਾਂ।
ਅੱਛਾ, ਬਹੁਤ ਸ਼ਾਨਦਾਰ ਦੋਸਤੋ।
ਤੇ ਹੁਣ ਇਹ ਦੁੱਧ ਦੀ ਖਾਰ ਬਣਨ ਕਰਕੇ ਲੱਸੀ ਆ ਜੀ।
ਅੱਛਾ, ਠੀਕ ਹੈ, ਓਕੇ।
ਹਾਂ,
ਤੇ ਇਹ ਜੀ
ਇਹ ਸਾਂ ਟੱਠਾ ਜੀ, ਗਾਂਆਂ ਗੁੰਆਂ ਕਰਾਉਣ ਨੂੰ।
ਇਹ ਗਾਈਆਂ ਵਾਸਤੇ ਹੈਗਾ।
ਹਾਂ ਹਾਂ, ਇਹ ਹਾਂ ਹਾਂਜੀ ਹਾਂ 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 ਪੂਰਾ ਜੀ।
ਠੀਕ ਹੈ। ਇਹ ਕਿਹੜਾ ਆ ਜਾਂਦਾ ਜੀ? ਬੜਾ ਇਹ ਵੀ ਦੇਖਣ ਨੂੰ ਨਾ ਪੂਰਾ ਦਿਖਾਉਂਦਾ ਰੋਹ ਪੂਰਾ ਉਹਦਾ। ਇਹਦਾ ਵੀ ਲੱਗਿਆ ਰੇਟ ਰੂਟ ਕਿੰਨਾ?
ਨਾ, ਰੇਟ ਰੂਟ ਇਹਦਾ ਕੋਈ ਨਹੀਂ ਲਵਾਇਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹ ਜਰਸੀ ਨਸਲ ਵੱਜਦੀ ਹੈ ਜੀ।
ਅੱਛਾ,
ਹਾਂ, ਇਹਦੀ ਮਾਂ ਥੱਲੇ ਪੰਦਰਾਂ ਲੀਟਰ ਦੁੱਧ ਸੀ, ਚਾਰ ਸਾਢੇ ਚਾਰ ਪੰਜ ਦਾ ਦੁੱਧ ਹੁੰਦਾ ਸੀ ਇਹਦੀ ਮਾਂ ਦਾ।
ਠੀਕ ਹੈ,
ਫਿਰ ਅਸੀਂ ਰੱਸਾ ਟੱਠਾ ਰੱਖ ਲਿਆ ਵੀ ਚੰਗਾ ਹੈ, ਵੀ ਰਵਾ ਬਣ ਜੂਗਾ, ਉਹਨੂੰ ਫੈਟ ਫੂਟ ਚੰਗੀ ਆਇਆ ਕਰੂ ਟੱਠੇ ਦੀ।
ਠੀਕ ਹੈ, ਠੀਕ ਹੈ ਜੀ। ਤੇ ਇਹ ਮੱਝ ਜੀ?
ਹਾਂ, ਇਹ ਮੈਂ ਸਾਡੇ ਕੋਲੇ ਮਿਨੀ ਆ ਜੀ, ਇਹ ਵੀਹ ਲੀਟਰ ਦੁੱਧ ਦਿੰਦੀ ਰਹੀ ਹੈ ਜੀ।
ਠੀਕ ਹੈ। ਅੱਛਾ, ਇਹ ਹੁਣ ਇਹਦੇ ਸੂਣ ਵਾਲੀ ਹੈ।
ਹਾਂ ਹਾਂ, ਸੂਣ ਵਾਲੀ ਹੈ ਜੀ, ਵੀਹ ਕੁ ਦਿਨ ਛੱਡੀ ਨੂੰ ਹੋ ਗਏ, ਦੋ ਕੁ ਮਹੀਨੇ ਸੂਣਦੇ ਰਹਿ ਗਏ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂ
ਇੱਧਰ ਵੀ ਦੇਖ ਲਓ ਦੋਸਤੋ, ਇਹ ਚ ਜਿਵੇਂ ਮੰਨ ਲਓ ਜ਼ਿਆਦਾ ਕੱਟੀਆਂ ਸ਼ਾਇਦ ਇੱਧਰ ਲੱਗਦੀਆਂ ਮੈਨੂੰ ਜੀ।
ਹਾਂ, ਨਾ ਇਹ ਦੋ ਹੀ ਕੱਟੀਆਂ ਜੀ।
ਅੱਛਾ,
ਹਾਂ, ਦੂਜੇ ਇਹ ਕੱਟੇ ਹੀ ਆ ਸਾਰੇ ਜੀ।
ਇਹ ਸਾਰੇ ਕੱਟੇ ਆ ਤਕਰੀਬਨ।
ਹਾਂ ਹਾਂ ਹਾਂ, ਪਹਿਲੀਆਂ ਮਈਆਂ ਉਹ ਮਈਆਂ ਜੀ ਸੂਣ ਵਾਲੀਆਂ ਉਹ।
ਠੀਕ ਹੈ। ਜੋ ਪਰਲੀਆਂ ਜਿਹੜੀ ਹੈਗੀ ਆ ਉਹ ਸੂਣ ਵਾਲੀਆਂ।
ਹਾਂਜੀ,
ਠੀਕ ਹੈ। ਉਹ ਕਿਵੇਂ ਸੂ ਹੈ ਜੀ ਮਤਲਬ?
ਇਹ ਚਾ ਚੌਥੇ ਤੋਂ ਸੂ- ਚੌਥੇ ਪੰਜਵੇਂ ਸੂਏ ਪੈਣੇ, ਪੰਜਵੇਂ ਸੂਏ।
ਠੀਕ ਹੈ ਜੀ।
ਹਾਂ ਹਾਂ, ਇਹ ਕੱਟੇ ਆ ਦੋਵੇਂ।
ਇਹ ਆਪਣੇ ਹੈਗੇ ਆ ਕੱਟੇ। ਤੇ ਇਹਦੇ ਚ ਫਿਰ ਤੁਸੀਂ ਇਹਨਾਂ ਨੂੰ ਸਾਨ ਬਣਾਉਂਦੇ ਹੋ ਜਾਂ ਅੱਗੇ ਇਹਦਾ ਵੀ ਗਾਹਾਂ ਕੋਈ ਸੇਲ?
ਨਾ ਨਾ, ਇਹ ਗਾਂ ਵਿਕ ਵੀ ਜਾਂਦੇ ਆ ਜੀ, ਕਈ ਵਾਰੀ ਸਾਹਣ ਵੀ ਬਣਾ ਲੈਂਦੇ, ਚੰਗਾ ਨਸਲ ਦਾ ਨਿਕਲਿਆ।
ਠੀਕ ਹੈ। ਚੰਗਾ ਨਸਲ ਦਾ ਨਿਕਲਿਆ ਵੀ ਤਾਂ ਜਿਵੇਂ।
ਹਾਂ ਹਾਂ,
ਠੀਕ, ਠੀਕ ਹੈ।
ਆਹ ਉਹਦੇ ਬੱਚੀ ਹੈ ਜੀ।
ਉਸੇ ਦੇ ਸਾਹ ਵੱਡੇ ਸਾਹ ਦੇ ਬੱਚੇ ਆ ਜੀ।
ਹਾਂ, ਦੇਖਣ ਨੂੰ ਉਹਦਾ ਹੀ ਲੱਗਦਾ ਮੂੰਹ ਜਮਾ ਸੇਮ।
ਹਾਂ ਹਾਂ
ਇੱਕ ਉਹ ਖੜਾ ਉਹਦਾ ਵੱਡਾ ਬੱਚਾ।
ਠੀਕ ਹੈ ਦੋਸਤੋ, ਅਗਰ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਬਹੁਤ ਪੁਰਾਣਾ ਤਜਰਬਾ ਵੀਰਾਂ ਦਾ ਹੈਗਾ ਗਾ। ਤੁਸੀਂ ਕੋਈ ਵੀ ਮੱਝਾਂ ਦੇ ਨਾਲ ਰਿਲੇਟਡ ਕੰਮ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਆਪਦਾ ਕੋਈ ਬਰੀਡ ਨੂੰ ਵਧਾਉਣਾ ਚਾਹੁੰਦੇ ਹੋ, ਤੁਸੀਂ ਨੀਚੇ ਨੰਬਰ ਚੱਲੀ ਜਾਂਦੇ ਆ। ਬਹਿਮਣ ਦੀਵਾਨਾ, ਜ਼ਿਲ੍ਹਾ ਬਠਿੰਡਾ ਖੜੇ ਆ ਆਪਾਂ। ਇਹ ਸਾਹਣ ਬਾਰੇ।
ਇਹ ਇਹ ਸਾਨ ਆ ਜੀ, ਇਹਦਾ ਢਾਈ ਲੱਖ ਰੁਪਏ ਦੇ ਸਾਨੂੰ ਇਹਦੇ ਵਿਸਾਖ ਜੇਠ ਚ।
ਅੱਛਾ ਜੀ, ਠੀਕ ਹੈ।
ਹਾਂ, ਤੇ ਜਿਹੜੀ ਗੱਲ ਹੈ ਢਾਈ ਤਿੰਨ ਤਿੰਨ ਸਾਲ ਤੋਂ ਘੱਟ ਆ ਜੀ, ਦੋ ਕੁ ਮਹੀਨੇ।
ਅੱਛਾ
ਹਾਂ, ਮਈਆਂ ਜੇ ਕਰਦਾ ਨਹੀਂ ਜੀ, ਮਈਆਂ ਨਹੀਂ ਕਰਨ ਲੱਗਿਆ।
ਅੱਛਾ, ਠੀਕ ਠੀਕ ਹੈ ਜੀ।
ਹਾਂ, ਇਹ ਆਡਾ ਜੀ ਮਈਆਂ ਸਾਡੀਆਂ, ਇਹ ਚ ਹੈਗੀਆਂ ਨੌ ਦਸ ਮਈਆਂ ਜੀ।
ਤੇ ਇੱਧਰ ਇਹਦੇ ਚ ਕਿੰਨੀਆਂ ਮੱਝਾਂ ਹੈਗੀਆਂ ਆਪਣੇ? ਨੌ ਦਸ ਮੱਝਾਂ।
ਹਾਂ, ਦੁੱਧ ਵਾਲੀਆਂ ਮਈਆਂ ਜੀ, ਇਹ ਚ ਕੋਈ ਐ ਨਹੀਂ ਵੀ।
ਮਤਲਬ ਜਿਵੇਂ ਦੋਸਤੋ ਇਹਨਾਂ ਦਾ ਸੈਟਅਪ ਬਣਾਇਆ ਹੋਇਆ, ਜ਼ਰੂਰੀ ਨਹੀਂ ਤੁਸੀਂ ਬਹੁਤ ਵੱਡੇ ਲੈਵਲ ਤੇ ਕਰਨਾ। ਇਹਨਾਂ ਨੇ ਬਹੁਤ ਈਜ਼ੀਲੀ ਜਿਹੜਾ ਘਰ ਹੈ ਉਹਨੂੰ ਇਸ ਤਰ੍ਹਾਂ ਕਨਵਰਟ ਕਰਕੇ ਵਧੀਆ ਇੱਕ ਨੌਰੇ ਦਾ ਰੂਪ ਬਣਾਇਆ ਔਰ ਵਧੀਆ ਸੈਟਅਪ, ਵਧੀਆ ਵੀਰ ਜੀ ਨਾਲ ਇੱਧਰ ਹੁਣ ਕੋਠੀ ਬਣੀ ਜਾਂਦੀ ਆ ਬਾਈ ਦੀ, ਤੇ ਵਧੀਆ ਸਿਸਟਮ ਹੈ।
ਹਾਂ ਹਾਂ
ਤੇ ਇਹਨਾਂ ਦਾ ਜਿਹੜਾ ਹੈਗਾ
ਹਾਂਜੀ
ਤੇ ਫਿਰ ਜਿਹੜਾ ਹੁਣ ਮਤਲਬ ਸਾਰਾ ਦੁੱਧ ਹੁੰਦਾ ਹੈਗਾ, ਇਹ ਇਹ ਤੁਸੀਂ ਸਾਰਾ ਇੱਕ ਥਾਂ ਪਾਉਂਦੇ ਹੋ ਜਾਂ ਦੁੱਧ ਦਾ ਪ੍ਰੋਸੈਸ ਕੀ ਹੈਗਾ ਵੀ ਕਿੰਨੇ?
ਹਾਂਜੀ ਹਾਂ, ਦੁੱਧ ਦੀ ਦੁੱਧ ਪਹਿਲਾਂ ਸ਼ਾਮ ਵਾਲੇ ਦੇ ਪਾਉਂਦੇ ਸੀਗੇ ਜੀ।
ਠੀਕ ਹੈ,
ਸ਼ਾਮ ਵਾਲੇ ਸਾਡਾ ਅੱਧਾ ਜਾਂਦਾ, ਅੱਧਾ ਸਾਡਾ ਘਰੇ ਦੁੱਧ ਹੀ ਲੈ ਜਾਂਦਾ ਸੀਗਾ ਜੀ।
ਠੀਕ ਹੈ।
ਹੁਣ ਸਾਡਾ ਜੀ ਸ਼ਾਮ ਵਾਲੇ ਤੋਂ ਨਾਲ ਹੀ ਇੱਕ ਡੇਅਰੀ ਉੱਥੇ ਪਾਉਂਦੇ ਆ ਜੀ।
ਕਿੰਨਾ ਦੁੱਧ ਹੋ ਜਾਂਦਾ ਹੈ?
ਦੁੱਧ ਸਾਡਾ ਜੀ ਅਸੀਂ ਤਾਂ ਉਹ ਤਾਂ ਹਿਸਾਬ ਨਹੀਂ ਲਾਇਆ ਜੀ, ਸਾਡਾ ਦਸ ਲੱਖ ਰੁਪਇਆ, ਸਾਢੇ ਨੌ ਲੱਖ ਦਸ ਰੁਪਏ ਮਹੀਨੇ ਦਾ ਹੋ ਜਾਂਦਾ ਜੀ।
ਠੀਕ ਹੈ, ਦੁੱਧ ਹੋ ਜਾਂਦਾ ਹੈਗਾ।
ਹਾਂ,
ਤੇ ਜਿਹੜੇ ਇਹ ਚੋਣ ਦਾ ਕੰਮ ਹੈ, ਇਹ ਟਾਈਮਿੰਗ ਟੂਮਿੰਗ ਜਿਹੜੇ ਬੰਦੇ ਰੱਖੇ ਹੋਏ ਆ, ਉਹ ਸਾਰਾ ਆਪਣੇ ਆਪ ਕਰੀ ਜਾਂਦੇ ਆ ਸਿਸਟਮ?
ਆ ਆਪਣੇ ਆਪ ਕਰੀਏ, ਜਿਹੜੀਆਂ ਗਾਈਆਂ ਜੀ ਉਹ ਸਾਰੀਆਂ ਮਸ਼ੀਨ ਤੇ ਚੋਣੀਆਂ, ਜਿਹੜੀਆਂ ਮਈਆਂ ਉਹ ਸਾਰੀਆਂ ਹੱਥੀਂ ਚੋਣੀਆਂ।
ਠੀਕ ਹੈ, ਠੀਕ ਹੈ। ਤੇ ਗਰਮੀ 'ਚ ਘਟ ਜਾਂਦਾ ਦੁੱਧ?
ਹਾਂ, ਨਹੀਂ ਗਰਮੀ 'ਚ ਉਹ ਘੱਟ ਜਾਂਦਾ ਤਾਂ ਉਹ ਰੇਟ ਰੂਟ ਵੱਧ ਜਾਂਦਾ ਜੀ।
ਜਿਵੇਂ ਦੁੱਧ ਤੁਹਾਡੇ ਕੋਲ ਜ਼ਿਆਦਾ ਕੁਆਂਟੀਟੀ 'ਚ ਹੁੰਦਾਗਾ, ਤਾਂ ਜਿਵੇਂ ਗਰਮੀ ਦੇ ਵਿੱਚ ਜਿਵੇਂ ਖਰਾਬ ਹੋਣ ਦੇ ਚਾਂਸ, ਫਿਰ ਉਹਦੇ ਵਾਸਤੇ ਤੁਸੀਂ ਕੀ ਕਰਦੇ, ਸਟੋਰੇਜ ਦਾ ਸਿਸਟਮ ਕੋਈ?
ਹਾਂਜੀ, ਨਾ ਜੀ, ਇਹ ਮੇਰੀ ਗੱਲ ਜਦੋਂ ਅਸੀਂ ਤਾਂ ਸ਼ਾਮ ਤੜਕੇ ਤੜਕੇ ਲੈ ਜਾਣਾ ਉਹਨਾਂ ਨੇ, ਆਥਣ ਆਥਣ ਲੈ ਜਾਣਾ, ਆਪਦਾ ਟਾਈਮ ਸਿਰ ਦੁੱਧ ਲੈ ਜਾਣਾ ਜੀ।
ਠੀਕ ਹੈ,
ਹਾਂ, ਟਾਈਮ ਸਿਰ ਆਪਦਾ ਦੁੱਧ ਹੀ ਆਪਦਾ ਹੋਟਲ ਤੇ ਸਾਂਭੇ ਨਾ ਸਾਂਭੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਐਸੀ ਆਪਦਾ ਸਾਡਾ ਨੌ ਲੱਖ ਬਣੇ, ਦਸ ਲੱਖ ਬਣੇ, ਸਾਡਾ ਮਹੀਨੇ ਦਾ ਬਣ ਜਾਂਦਾ।
ਠੀਕ ਹੈ ਜੀ,
ਵਿੱਚੋਂ ਚਾਰ ਲੱਖ ਆ ਜਾਣ, ਪੰਜ ਲੱਖ ਆ ਜਾਣ, ਮਈਆਂ ਖਾ ਜਾਣ, ਚਾਰ ਪੰਜ ਲੱਖ ਬਚ ਜਾਂਦਾ।
ਠੀਕ ਹੈ ਜੀ, ਠੀਕ।
ਹਾਂ
ਦੇਖ ਲਓ ਦੋਸਤੋ, ਮਤਲਬ ਬਹੁਤ ਸ਼ਾਨਦਾਰ ਵਧੀਆ ਕੰਡੀਸ਼ਨ ਦੇ ਵਿੱਚ ਤਕਰੀਬਨ ਸੌ ਦੇ ਕਰੀਬ ਟੋਟਲ ਪਸ਼ੂ ਹੈਗਾ ਆਪਣੇ ਕੋਲੇ।
ਹਾਂ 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 ਸਾਰਾ ਆਰਾਮ ਨਾਲ ਜੀ।
ਠੀਕ ਹੈ ਜੀ, ਬਹੁਤ ਸ਼ਾਨਦਾਰ। ਦੋਸਤੋ ਅਗਰ ਤੁਸੀਂ ਇਸ ਦੀ ਜਾਣਕਾਰੀ ਚਾਹੁੰਦੇ ਹੋ ਤਾਂ ਤੁਸੀਂ ਨੀਚੇ ਨੰਬਰ ਚੱਲਦੇ ਹੈਗੇ। ਬਹਿਮਣ ਦੀਵਾਨਾ ਪਿੰਡ ਹੈਗਾ, ਜ਼ਿਲ੍ਹਾ ਬਠਿੰਡਾ, ਜਗ ਰਣਜੀਤ ਸਿੰਘ ਜੀ ਇਹਨਾਂ ਦਾ ਨਾਮ ਹੈ।
ਹਾਂਜੀ,
ਨੀਚੇ ਨੰਬਰ ਚੱਲੀ ਜਾਂਦਾ, ਕੋਈ ਵੀ ਤੁਸੀਂ।
ਹਾਂ, ਪਿਤਾ ਦਾ ਨਾਮ ਹਾਕਮ ਸਿੰਘ ਜੀ।
ਪਿਤਾ ਦਾ ਨਾਮ ਹਾਕਮ ਸਿੰਘ ਹੈ ਜੀ।
ਤਾਂ
ਇਹ ਆ ਗਈਆਂ ਜੀ ਮੱਝਾਂ। ਇਹ ਜਿਹੜਾ ਇਹ ਕੁਝ ਸਪੈਸ਼ਲ ਇੱਧਰਲੀ ਸਾਈਡ ਤੇ ਕੁਝ
ਹਾਂ, ਇਹ ਸਪੈਸ਼ਲ ਮਈਆਂ ਮਈਆਂ ਸਪੈਸ਼ਲ ਨਹੀਂ, ਦੁੱਧ ਦੇ ਹਿਸਾਬ ਨਾਲ ਆ, ਬਸ ਇਹ ਵੀਹ ਵੀਹ ਕਿਲੋ ਦੁੱਧ, ਅਠਾਰਾਂ ਅਠਾਰਾਂ ਵੀਹ ਵੀਹ ਕਿਲੋ ਦੁੱਧ ਆਰਾਮ ਨਾਲ ਦੇ ਦਿੰਦੇ।
ਜਿਹੜੀ ਆ ਜਿੰਨੀਆਂ ਵੀ ਇਹ ਖੜੀਆਂ ਨੇ ਤਕਰੀਬਨ ਇਹ ਅਠਾਰਾਂ ਅਠਾਰਾਂ ਵੀਹ ਵੀਹ ਕਿਲੋ, ਮਤਲਬ ਜਿਵੇਂ ਮੰਨ ਲਓ ਇਹਨਾਂ ਦੀ ਫੀਡ ਜਿਹੜੀ ਹੈਗੀ ਹੈ, ਜਿਵੇਂ ਹੁਣ ਕੋਈ ਘੱਟ ਦਿੰਦੀ ਆ ਦੁੱਧ, ਇਹਨਾਂ ਦੀ ਫੀਡ ਦਾ ਫਰਕ ਹੈ ਜਾਂ ਇਹਨਾਂ ਨੂੰ?
ਹਾਂ ਹਾਂ, ਦੁੱਧ ਦੇਣਾ ਇਹਨਾਂ ਨੇ। ਹਾਂ, ਨਹੀਂ ਨਹੀਂ ਜੀ, ਫੀਡ ਹੋਈ ਜਿਹਦੇ ਜਿਹੜਾ ਦੁੱਧ ਵਾਲਾ ਪਸ਼ੂ ਆ ਜੀ, ਪਰਾਲੀ ਪਾਈ ਉਹਨੇ ਪਰਾਲੀ ਦਾ ਦੁੱਧ ਦੇ ਜਾਣਾ।
ਠੀਕ ਹੈ, ਜਿਵੇਂ ਕਹਿੰਦੇ ਨਾ ਵੀ ਜਿਵੇਂ ਵੀਹ ਕਿਲੋ ਦੁੱਧ ਲੈਣਾ ਤਾਂ ਬਹੁਤ ਜ਼ਿਆਦਾ ਖੁਰਾਕ ਦੇਣੀ ਪੈਂਦੀ ਹੈ, ਬੜੀ ਨਿਗਾਹ ਰੱਖਣੀ ਪੈਂਦੀ ਹੈ ਫੀਡ।
ਹਾਂ, ਨਹੀਂ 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 ਜੀ, ਨਹੀਂ, ਉਹ ਤਾਂ ਉਹ ਤਾਂ ਮੇਰੀ ਗੱਲ ਸੁਣੋ, ਜਿਹੜਾ ਪਸ਼ੂ ਦੁੱਧ ਵਾਲਾ ਉਹਨਾਂ ਨੂੰ ਭਲਾ ਘੱਟ ਸੇਵਾ ਹੋਵੇ ਵੱਧ ਸੇਵਾ ਹੋਵੇ, ਉਹਨਾਂ ਨੂੰ ਦੁੱਧ ਉਸੇ ਟਾਈਮ ਨਾਲ ਦੇ ਜਾਣਾ।
ਠੀਕ ਹੈ ਦੋਸਤੋ, ਇਹ ਚੀਜ਼ ਸਮਝ ਲਓ ਸੁਣਨ ਵਾਲੀ ਗੱਲ ਹੈਗੀ। ਜਿਵੇਂ ਕੋਈ ਕਹਿੰਦਾ ਨਾ ਬੰਦਾ ਵੀ ਹੁਣ ਵੀਹ ਕਿਲੋ ਦੁੱਧ ਆਪਾਂ ਲੈਣਾ ਤਾਂ ਉਹਦੇ ਵਾਸਤੇ ਪਤਾ ਨਹੀਂ ਕੀ ਕੁਛ ਆਪਾਂ ਨੂੰ ਖਵਾਉਣਾ ਪਊਗਾ। ਤਾਂ ਮਤਲਬ ਵੀਰ ਜੀ ਕਹਿੰਦੇ ਨੇ ਵੀ ਜਿਵੇਂ ਪਸ਼ੂ ਨੇ ਜਿਹੜੇ ਦੁੱਧ ਦੇਣਾ ਹੈਗਾ ਤਾਂ ਉਹਨੇ ਦੇ ਦਿੰਦਾ, ਨਾਰਮਲ ਖੁਰਾਕ ਤੇ ਵੀ ਦਿੰਦਾ ਕੋਈ।
ਹਾਂਜੀ, ਨਾਰਮਲ ਦੇ ਖੁਰਾਕ ਦੇ ਦੇ ਦੇਣਾ।
ਹਾਂ, ਬਸ ਤੁਸੀਂ ਵਧੀਆ ਨਿਗਾਹ ਰੱਖਦੇ ਹੋ, ਵਧੀਆ ਸੈਟਅਪ ਜਿਹੜਾ ਹੈਗਾਗਾ ਉਹਦੇ ਚ ਬਹੁਤ ਵੱਡਾ ਸਿਸਟਮ ਬਣ ਸਕਦਾ ਹੈਗਾ।
ਹਾਂ ਹਾਂਜੀ ਹਾਂਜੀ, ਜਿਵੇਂ ਆ ਮੈਂ ਦੋ ਤਿੰਨ ਮਹੀਨੇ ਰਹਿ ਗਏ ਸੂਣ ਦੇ ਇਹਨਾਂ ਦੇ ਜੀ, ਬਸ ਤਿੰਨ ਕੁ ਮਹੀਨਿਆਂ ਤੱਕ ਸਾਡੀਆਂ ਸਾਰੀਆਂ ਸਾਰਾ ਲੈਣ ਸੂਪੂ, ਆਹ ਲੈਣ ਸਾਰੀ ਸੂਈ ਆ ਜੀ।
ਠੀਕ ਹੈ, ਠੀਕ ਹੈ ਜੀ।
ਇਹ ਦੁੱਧ ਦਿੰਦੀਆਂ
ਤਕਰੀਬਨ ਕਿੰਨੀਆਂ ਮੱਝਾਂ ਆਪਣੀਆਂ ਸੂਣ ਵਾਲੀਆਂ ਹੋਣਗੀਆਂ ਟੋਟਲ ਜੇ ਆਪਾਂ ਤੀਹ ਮੱਝਾਂ ਆਪਣੀਆਂ ਸੂਣ ਵਾਲੀਆਂ ਹੋਣਗੀਆਂ ਇਹ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ, ਪੰਜ ਮਹੀਨਿਆਂ ਦੇ ਵਿੱਚ ਵਿੱਚ ਮਤਲਬ ਬਸਾ।
ਆਪਣੇ ਸੂਣ ਵਾਲੇ ਹੋਣਗੀਆਂ ਜੀ ਤੀਹ ਕੁ ਮਹੀਆਂ। ਹਾਂ ਹਾਂ, ਨਾਲੇ ਚਾਰ ਪੰਜਾਂ ਮਹੀਨੇ ਦੇ ਵਿੱਚ, ਚਾਰਾਂ ਮਹੀਨੇ ਦੇ ਵਿੱਚ ਜੀ, ਬਸ ਵਿਸਾਖ ਤੇ ਕਰ ਜੇਠ ਤੇ ਕਰ।
ਠੀਕ ਹੈ ਜੀ। ਥੋੜ੍ਹੀਆਂ ਜਿਹੀ ਤੁਹਾਨੂੰ ਦੋਸਤੋ ਗਾਈਆਂ ਵੀ ਦਿਖਾਉਂਦੇ ਹਾਂ ਆਪਾਂ।
ਹੁਣ
ਤੇ ਇਹ ਕਿਹੜੀ ਨਸਲ ਜੀ? ਇਹ ਅਮਰੀਕਨ ਆ ਜਾਂਦੀਆਂ।
ਇਹ ਅਮਰੀਕਨ ਗਾਈਆਂ ਜੀ ਇਹ ਬਸ।
ਠੀਕ ਹੈ।
ਹੂੰ, ਕਾਲੇ ਕਾਲੇ ਰੰਗ ਦੇ ਅਮਰੀਕਨ ਆ।
ਤੇ ਇਹਨਾਂ ਦਾ ਵੀ ਦੁੱਧ ਵਗੈਰਾ ਕਿੰਨਾ ਕੁ ਹੋ ਜਾਂਦਾ ਹੈ?
ਇਹਨਾਂ ਦਾ ਦੁੱਧ ਹੋ ਜਾਂਦਾ ਜੀ ਚਾਰ ਫੈਂਟ ਤੋਂ ਉੱਤੇ, ਚਾਰ ਸਾਢੇ ਚਾਰ ਫੈਂਟ ਆ ਜਾਂਦੀ ਹੈ ਜੀ।
ਚਾਰ ਸਾਢੇ ਚਾਰ ਫੈਂਟ ਆ ਜਾਂਦੀ ਹੈ।
ਹੂੰ।
ਠੀਕ ਹੈ ਜੀ। ਇਧਰੋਂ ਵੀ ਤੁਹਾਨੂੰ ਦਿਖਾਉਂਦੇ ਆ ਦੋਸਤੋ, ਇਹ ਕੱਟੀਆਂ ਆ ਗਈਆਂ ਆਪਣੀਆਂ।
ਹੂੰ।
ਅੱਛਾ, ਇਹ ਰਣਜੀਤ ਜੀ, ਇਹਦੇ ਚ ਕੋਈ ਸਪੈਸ਼ਲ ਹੈਗੀਆਂ ਨੇ? ਕੋਈ ਸਪੈਸ਼ਲ
ਹਾਂਜੀ, ਨਾ ਜੀ, ਪੈਸਾ ਕੋਈ ਨਹੀਂ, ਬਸ ਇਹ ਆਮ ਹੀ ਗਾਈਆਂ ਪਰ ਰੱਖੀਆਂ, ਦੋ ਗਲੇ ਗਾਈਆਂ, ਦੁੱਧ ਫੈਂਟ ਚੰਗੀ ਆਉਂਦੀ ਹੈ ਇਹਨਾਂ ਦੀ।
ਦੁੱਧ ਫੈਂਟ ਚੰਗੀ? ਇੱਕ ਤਕਰੀਬਨ ਕਿੰਨੇ ਕੁ ਕਿਲੋ ਦੁੱਧ ਦਿੰਦੀ ਹੈ ਇਹਨਾਂ ਚ?
ਹਾਂ, ਇੱਕ ਗਾਂ ਦੇ ਦਿੰਦੀ ਆ ਜੀ ਪੰਦਰਾਂ ਚੌਦਾਂ ਕਿਲੋ ਜੀ, ਪੰਦਰਾਂ ਕਿਲੋ ਸੋਲਾਂ ਕਿਲੋ।
ਪੰਦਰਾਂ ਚੌਦਾਂ ਕਿਲੋ ਦੁੱਧ ਦਿੰਦੀ ਹੈ।
ਹਾਂ
ਮਤਲਬ ਤੁਸੀਂ ਜਿਵੇਂ ਸੱਤਰ ਮੱਝਾਂ ਦੇ ਅਕੋਰਡਿੰਗ ਤੀਹ ਤੀਹ ਰੱਖੀਆਂ ਹੋਈਆਂ ਗਾਈਆਂ ਵੀ ਇਹ ਮਿਕਸਅਪ ਬਰਾਬਰ ਹੋ ਜਾਂਦਾ ਮਿਕਸ।
ਹਾਂ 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 ਹਾਂਜੀ ਹਾਂਜੀ ਹਾਂ ਹਾਂ, ਮਿਕਸ ਬਰਾਬਰ, ਫਿਰ ਗ੍ਰੈਵਿਟੀ ਫੈਂਟ ਬਰਾਬਰ ਹੋ ਜਾਂਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਕਿਉਂ ਗਾਂ ਗ੍ਰੈਵਿਟੀ ਵੱਧ ਜਾਂਦੀ ਹੈ, ਮੈਂ ਦੀ ਗ੍ਰੈਵਿਟੀ ਘੱਟ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ। ਦੋਸਤੋ, ਅੱਜ ਆਪਾਂ ਸੀਗੇ ਬਹਿਮਣ ਦੀਵਾਨਾ ਪਿੰਡ। ਰਣਜੀਤ ਸਿੰਘ ਜੀ ਨੇ ਆਪਾਂ ਨੂੰ ਸਾਰੀ ਜਾਣਕਾਰੀ ਦਿੱਤੀ ਹੈ। ਇਹਨਾਂ ਦਾ ਨੰਬਰ ਨੀਚੇ ਚੱਲੀ ਜਾਂਦੇ ਆ। ਮੱਝਾਂ ਨੂੰ ਲੈ ਕੇ ਕੋਈ ਵਿਅਕਤੀ ਕੋਈ ਗਾਈਡੈਂਸ ਲੈਣਾ ਚਾਹੁੰਦਾ ਹੈ, ਜਾਣਕਾਰੀ ਲੈਣਾ ਚਾਹੁੰਦਾ ਹੈ, ਕੰਮ ਕਰਨਾ ਚਾਹੁੰਦਾ ਹੈ, ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ ਤੇ ਨੀਚੇ ਨੰਬਰ ਚੱਲੀ ਜਾਂਦੇ ਆ। ਤੁਸੀਂ ਪ੍ਰੋਪਰ ਕੋਈ ਜਾਣਕਾਰੀ ਚਾਹੁੰਦੇ ਹੋ ਤਾਂ ਅਲੱਗ-ਅਲੱਗ ਤਰ੍ਹਾਂ ਦੇ ਹੈਲਪ ਤੁਹਾਨੂੰ ਮਿਲ ਸਕਦੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਰਣਜੀਤ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਬਹੁਤ ਬਹੁਤ ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।